ਦੋ ਹੀ ਜੀ ਦੋਵਾਂ ਦੇ ਹੱਥ ਖੜੇ ਹੋ ਗਏ, ਸਿਰ ਸੁੱਟ ਲਏ। ਤੇ ਵਿੱਚੋਂ ਮੈਨੂੰ ਇਸ਼ਾਰਾ ਵੀ ਕਰਨ ਗਏ ਮੇਰੇ ਜ਼ਿਆਦਾ ਨੇੜੇ ਦੇ ਮਿੱਤਰ ਵੀ, ਡਾਕਟਰ ਸਾਹਿਬ ਬਸ ਕਰੋ ਹੁਣ। ਮੈਂ ਕਹਿੰਦੀ ਅਗਲੀ ਗੱਲ ਵੀ ਸੁਣ ਲਿਓ, ਉਹ ਵੀ ਸੁਣਾ ਦੂੰਗਾ। ਮਤਲਬ ਅਸਲੀਅਤ ਅਸੀਂ ਕਦੀ ਐਨਾਲਿਸਿਸ ਹੀ ਨਹੀਂ ਕੀਤਾ। ਮੈਂ ਕਿਹਾ ਤੁਹਾਨੂੰ ਯਾਰ ਤੁਹਾਡੀ ਕਹਿੰਦੇ, ਮੈਨੂੰ ਕਹਿੰਦੇ ਬੱਚਿਆਂ ਦੀ ਨਾ ਲਵ ਮੈਰਿਜ ਹੋ ਜਾਂਦੀ ਆ, ਬੱਚੇ ਲਾਈਕ ਕਰਨ ਲੱਗ ਪਏ, ਬੱਚਿਆਂ ਦੀ ਲਾਈਕ ਕਰਕੇ ਨਾ ਉਹਨਾਂ ਦੀ ਪਸੰਦ ਕਰਕੇ। ਮੈਂ ਕਿਹਾ ਮੰਨ ਲਈ ਗੱਲ ਯਾਰ, ਹੁਣ ਬੱਚਿਆਂ ਦੀ ਪਸੰਦ ਆ ਗਈ। ਉਹ ਮੈਂ ਕਿਹਾ ਕੰਜਰੋ, ਜੇ ਐਡੀ ਗੱਲ ਸੀ ਤਾਂ ਪੀਐਮਟੀ 'ਚ ਜਨਰਲ ਸੀਟ ਤੇ ਆ ਜਾਂਦੇ। ਸਮਾਜ ਦੀ ਖੁਸ਼ੀ ਕਿੱਥੇ ਗਈ? ਬੱਚਿਆਂ ਦੀ ਖੁਸ਼ੀ ਨੇ ਕਹਿੰਦੇ ਅਸੀਂ ਬੱਚਿਆਂ ਨੂੰ ਜੀ ਵਿਆਹ ਦਿੱਤਾ, ਸਮਾਜ ਦੀ ਖੁਸ਼ੀ ਕਿੱਥੇ ਜਾਵੇ? ਤੁਸੀਂ ਇੱਕ ਉਹ ਨੇ ਜਿਹਨੇ ਜਾ ਕੇ ਦੀਪ ਹੀ ਬਾਣੀਆਂ ਦੇ ਘਰ ਉਹਨਾਂ ਦੀ ਉਹ ਮਾਤਾ ਦਾ ਜਗਰਾਤੇ ਵਾਲਾ ਜਗਾਉਣਾ ਆ, ਕੁੜੀ ਨੂੰ ਉੱਥੇ ਭੇਜਤਾ ਤੁਸੀਂ, ਜਿਹਨੂੰ ਨਾ ਡਾਕਟਰ ਅੰਬੇਡਕਰ ਦਾ ਪਤਾ ਹੋਣਾ, ਨਾ ਉਹਨਾਂ ਨੂੰ ਬਾਬਾ ਜੀਵਨ ਸਿੰਘ ਦਾ ਪਤਾ ਹੋਣਾ, ਨਾ ਉਹਨਾਂ ਨੂੰ ਗੁਰੂ ਰਵਿਦਾਸ ਜੀ ਦੇ ਉੱਥੇ ਗੱਲ ਹੋਣੀ ਆ, ਜਿਨ੍ਹਾਂ ਨੇ 24 ਘੰਟੇ ਤੁਹਾਨੂੰ ਗਾਲਾਂ ਹੀ ਕੱਢਣੀਆਂ। ਵਿਆਹ ਪਾਲਦੇ ਸੀ ਬੂਟਾ ਉਹਨਾਂ ਦੇ ਘਰ, ਉਹ ਖਾਦ ਵੀ ਪਾਉਂਦੇ ਰਹੇ, ਸੰਭਾਲ ਕੇ ਵੀ ਰੱਖਿਆ। ਹੁਣ ਅਸੀਂ ਜੜੋਂ ਪੱਟ ਕੇ ਲਿਆ ਕੇ ਆਪਣੇ ਵਿਹੜੇ ਲਾ ਲਿਆ, ਫਲ ਖਾਵਾਂਗੇ। ਸਰਦਾਰ ਜੀ, ਇੱਥੇ ਤਾਂ ਆਪਾਂ ਖੜੇ ਆ। ਹੁਣ ਇਸ ਮੌਕੇ ਤੇ ਗੁਰਪਤਵੰਤ, ਹੋ ਸਕਦਾ ਆ ਗੁਰਪਤਵੰਤ ਪੰਨੂ ਜੇ ਪੰਗਾ ਨਾ ਲੈਂਦਾ, ਹੋ ਸਕਦਾ ਮੈਂ ਆ ਮੀਟਿੰਗ ਹੀ ਨਾ ਕਰਨ ਆਉਂਦਾ। ਕਿਉਂ ਜੀ? ਗੁਰਪਤਵੰਤ ਪੰਨੂ ਨੇ ਜ਼ਿੰਮੇਵਾਰੀ ਲੈ ਲਈ ਡਾਕਟਰ ਅੰਬੇਡਕਰ ਦੇ ਬੁੱਤਾਂ ਦੀ ਬੇਹਰਮਤੀ ਕਰਨ ਦਾ। ਯਾਰ ਪੰਜਾਬ ਆ, ਪੰਜਾਬ ਦੀ ਧਰਤੀ ਹੈ, ਖਾਲਸੇ ਦੀ ਜਨਮ ਭੂਮੀ ਹੈ, ਸਾਡੇ ਬਜ਼ੁਰਗਾਂ ਦਾ ਬਹੁਤ ਵੱਡਾ ਉਹਦੇ ਵਿੱਚ ਇਤਿਹਾਸ ਦੇ ਵਿੱਚ ਬਹੁਤ ਮਾਣ ਵਾਲਾ ਸਾਡੇ ਰੋਲ ਹੈ ਸਾਡੇ ਬਜ਼ੁਰਗਾਂ ਦਾ। ਅਸੀਂ ਅਣਖੀ ਲੋਕ ਹਾਂ। ਸਾਡੇ ਰਹਿਬਰ ਦੀ ਕੋਈ ਮੰਨ ਲਓ ਪੱਗ ਨੂੰ ਹੱਥ ਪਾਵੇ ਪੰਜਾਬ ਦੀ ਧਰਤੀ ਤੇ, ਫਿਰ ਉਹ ਮੰਨ ਲਓ ਵੀਡੀਓ ਪਾ ਕੇ ਕਵੇ ਕਿ ਮੈਂ ਕੀਤਾ ਔਰ ਡਾਕਟਰ ਅੰਬੇਡਕਰ ਨੂੰ ਡੈਵਲ ਆਖੇ, ਜਿਹੜਾ ਸਾਡਾ ਰਹਿਬਰ ਉਹਨੂੰ ਇੱਕ ਸਿਰਫਿਰਿਆ ਜਿਹਾ ਬੰਦਾ ਡੈਵਲ ਆਖੇ, ਮੈਂ ਉਸੇ ਵੇਲੇ ਵੀਡੀਓ ਪਾਤੀ ਉਹਦੇ ਖਿਲਾਫ। ਇਹ ਤਾਂ ਸਰਕਾਰ ਦਾ ਬੰਦਾ ਹੈ। ਇੱਥੋਂ ਦੇ ਸਿੱਖ ਤੇ ਦਲਿਤ ਆਪਸ ਵਿੱਚ ਲੜਨ, ਇਹਦਾ ਫਾਇਦਾ ਬੀਜੇਪੀ ਨੂੰ ਆ, ਇਹਦਾ ਫਾਇਦਾ ਆਰਐਸਐਸ ਨੂੰ, ਉਹਨਾਂ ਦੇ ਏਜੰਡੇ ਤੇ ਆ ਕਿ ਇਹਦੇ ਪਿੱਛੇ ਕੀ ਆ। ਮੈਂ ਉਸੇ ਵੇਲੇ 4-5 ਮਿੰਟਾਂ 'ਚ ਮੈਨੂੰ ਕਲੀਅਰ ਹੋ ਗਿਆ ਵੀ ਇਹਦੇ ਪਿੱਛੇ ਕੀ ਆ। ਸਾਡੇ ਬੰਦਿਆਂ ਉੱਠਣਗੇ, ਇਹਦਾ ਵਿਰੋਧ ਕਰਨਗੇ, ਫਿਰ ਉਹ ਕੀ ਕਰੂਗਾ? ਜਦੋਂ ਅਸੀਂ ਵਿਰੋਧ ਸਾਡਾ ਪੰਜਾਬ 'ਚ ਹੋ ਜਾਊਗਾ, ਚੱਲ ਪਊਗਾ, ਫਿਰ ਉਸ ਕਿਸੇ ਸਿਰਫਿਰੇ ਬੰਦੇ ਨੂੰ ਰੁਪਈਆ 50,000 ਦਊਗਾ ਵੀ ਜਾ ਤੂੰ ਗੁਰਦੁਆਰਾ ਸਾਹਿਬ ਜਾ ਕੇ ਕਰਿਆ ਕੁਛ। ਹੁਣ ਸਾਡਾ ਲਾਣੇ ਨੂੰ ਜਿਹਨੇ 500 ਨਹੀਂ ਦੇਖਿਆ, 1000 ਨੂੰ ਤਰਸਦਾ, ਨਸ਼ੇ ਪੱਤੇ ਨੂੰ ਟੁੱਟਿਆ, ਉਹ 50,000 ਤਾਂ ਬਹੁਤ ਵੱਡੀ ਲੈ ਕੇ ਗੁਰੂ ਘਰ ਜਾ ਕੇ ਕੁਛ ਵੀ ਕਰ ਲਊਗਾ। ਫਿਰ ਉਹਨੂੰ ਸਿਖਾਇਆ ਹੋਊਗਾ ਤੂੰ ਆਹ ਬੋਲਣਾ ਵੀ ਤੁਸੀਂ ਡਾਕਟਰ ਅੰਬੇਦਕਰ ਦੇ ਬੁੱਤਾਂ ਦੀ ਬੇਹਰਮਤੀ ਕਰਦੇ ਆ ਤੇ ਮੈਂ ਗੁਰੂ ਘਰ ਬੇਹਰਮਤੀ ਕਰਨ ਆ ਗਿਆ। ਜੰਗ ਛਿੜ ਪਊਗੀ। ਸਿੱਖੀ ਭੇਸ ਦੇ ਵਿੱਚ ਨੌਜਵਾਨ ਆਣਗੇ ਸਾਡੇ ਵਿਹੜਿਆਂ ਦੇ ਵਿੱਚ, ਸੱਥਰ ਵਿਛਾ ਜਾਣਗੇ। ਫਿਰ ਸਾਡਾ ਸਮਾਜ ਰੋਊਗਾ, ਪੁਲਿਸ ਵਾਲੇ ਆਉਣਗੇ, ਉਹ 10 ਸਿੱਖ ਨੌਜਵਾਨਾਂ ਨੂੰ ਮਾਰ ਦੇਣਗੇ। ਇਹੀ ਹੋਊ। ਜਦੋਂ ਅਸੀਂ ਰੋਂਦੇ ਹੋਣਾ, ਸਾਨੂੰ ਚੁੱਪ ਕਰਾਉਣ ਕਿਹਨੇ ਆਉਣਾ? ਸਿੱਖਾਂ ਤਾਂ ਆਉਣਾ ਨਹੀਂ। ਹੁਣ ਵੀ ਕਿਉਂਕਿ ਸਾਡੇ ਤੇ ਕੋਈ ਐਟਰੋਸਿਟੀ ਹੁੰਦੀ ਹੈ ਕਿਸੇ ਪਿੰਡ ਦੇ ਵਿੱਚ, ਸਾਡੇ ਤੇ ਗਰੀਬਾਂ ਤੇ ਹੁੰਦੀ ਹੈ, ਕਦੇ ਸਿੱਖ ਨਹੀਂ ਬੋਲਦੇ।
ਸਾਡੇ ਨਾਲ ਜੱਗੋ ਤੇਰਵੀਂ ਵੀ ਹੁੰਦੀ ਆ, ਦੇਖ ਲੈਂਦੇ ਆ, ਸ਼ਡਿਊਲ ਕਾਸਟਾਂ ਨਾਲ ਹੋ ਰਹੀ ਹੈ, ਮਜ਼੍ਹਬੀਆਂ ਨਾਲ ਹੋ ਰਹੀ ਹੈ, ਇਹ ਵਾਲਮੀਕੀਆਂ ਨਾਲ ਹੋ ਰਿਹਾ, ਰਵਿਦਾਸੀਆਂ ਨਾਲ ਹੋ ਰਿਹਾ, ਕਦੇ ਨਹੀਂ ਕੋਈ ਬੋਲਦਾ। ਫਿਰ ਕੀ ਹੋਊਗਾ? ਸਾਨੂੰ ਚੁੱਪ ਕਰਾਉਣ ਲਈ ਕੌਣ ਆਉਣਗੇ? ਬੀਜੇਪੀ ਵਾਲੇ ਸਾਨੂੰ ਚੁੱਪ ਕਰਾਉਣਗੇ, ਹੰਝੂ ਪੂੰਝਣਗੇ, ਅਸੀਂ ਸਾਰਾ ਹੀ ਲਾਣਾ ਉਹਨਾਂ ਦੀ ਝੋਲੀ 'ਚ, ਉਹਨਾਂ ਦੀ ਝੋਲੀ ਜਾਵਾਂਗੇ, ਉਹਨਾਂ ਦੀ ਸਰਕਾਰ ਬਣੂਗੀ ਪੰਜਾਬ 'ਚ। ਹੁਣ ਜਿਹੜੀਆਂ ਜਿੱਥੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਆ, ਉੱਥੇ ਬੁੱਤ ਢਾਹ ਕੇ ਉਹ ਲਾ ਕੇ ਨਾ ਉਹਨੂੰ ਜੇਸੀਬੀ ਨਾਲ ਢਾਹ ਰਹੇ ਆ, ਸੰਗਲ ਪਾ ਕੇ ਬੁੱਤ ਘੜੀਸਦੇ ਲਿਜਾਂਦੇ ਆ। ਤੁਸੀਂ ਵੀਡੀਓ ਦੇਖਦੇ ਹੀ ਆ। ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਆ, ਉੱਥੇ ਸਰਦਾਰ ਜੀ ਜੇ ਐਦਾਂ ਸ਼ਡਿਊਲ ਕਾਸਟ ਮੁੱਛ ਨੂੰ ਤਾ ਦਿੰਦਾ, ਧੌਣ ਲਾਤੀ ਉਹਨਾਂ ਨੇ। ਤੁਸੀਂ ਘੋੜੀ ਉਹ ਨਹੀਂ ਚੜ੍ਹਨ ਦਿੰਦੇ। ਕਹਿੰਦੇ ਅਸੀਂ ਰਾਮ ਰਾਜ ਲੈ ਕੇ ਆਵਾਂਗੇ। ਉਸ ਰਾਮ ਰਾਜ ਦੇ ਵਿੱਚ ਸਾਡਾ ਕੀ ਹਾਲ ਸੀ, ਉਹ ਏਜੰਡਾ ਇੱਥੇ ਵੀ ਲਾਗੂ ਹੋਊਗਾ। ਬਦੋ ਬਦੀ ਸਾਡੇ ਸਮਾਜ ਦੇ ਗਲ ਲੜਾਈ ਪਾ ਦੇਣੀ। ਸਾਡਾ ਸਮਾਜ ਜਦ ਕਿ ਲੜਾਈ ਲੜਨ ਜੋਗਾ ਹੀ ਨਹੀਂ। ਅਸੀਂ ਲੜਾਈ ਲੜਨ ਦੇ ਕਿਹਦੇ ਸਿਰ ਤੇ ਲੜਨੀ ਹੈ ਲੜਾਈ ਸਰਦਾਰ ਜੀ? ਇਕੱਠੇ ਅਸੀਂ ਨਹੀਂ, ਅਸੀਂ ਇਕੱਠੇ ਨਹੀਂ। ਵੱਡੇ ਅਫਸਰਾਂ ਨੂੰ ਬਾਣੀਏ ਬ੍ਰਾਹਮਣ ਦਿਖਦੇ ਆ, ਚਮਾਰ ਅਫਸਰ ਨੂੰ, ਉਹਨੂੰ ਮਜ਼੍ਹਬੀ ਸਿੱਖ ਜਾਂ ਬਾਲਮੀਕ ਪਰਿਵਾਰ ਨਹੀਂ ਦਿਖਦਾ, ਯਾਰ ਇਹਨਾਂ ਦਾ ਮੁੰਡਾ ਵੀ ਪੜ੍ਹਿਆ ਲਿਖਿਆ, ਮੈਂ ਕੁੜੀ ਇੱਧਰ ਵਿਆਹ ਦਾਂ। ਤੁਸੀਂ ਦੇਖੋ ਨਾ ਅਸੀਂ ਖੜੇ ਕਿੱਥੇ ਆ। ਜਿੱਦਾਂ ਸਾਡੇ ਨਾਲ ਦੂਜੇ ਕਰਦੇ ਆ, ਇਦਾਂ ਜਿਹੜੇ ਅਸੀਂ ਆਪਾਂ ਨੂੰ ਆਪਣੇ ਆਪ ਨੂੰ ਜਿਹੜਾ ਮਜ਼੍ਹਬੀ ਸਿੱਖ ਬਾਲਮੀਕੀ ਬਾਰੇ ਗੱਲ ਕਰਦੇ ਆ ਜਾਂ ਚਮਾਰ ਸਾਰਿਆਂ ਬਾਰੇ ਗੱਲ ਕਰਦੇ ਆ। ਫਿਰ ਸੋਚਿਆ ਕਿ ਨਹੀਂ ਯਾਰ, ਕੋਈ ਨਹੀਂ ਬੋਲਦਾ। ਮਾਨ ਸਾਹਿਬ ਬੋਲੇ ਆ ਉਹਦੇ ਖਿਲਾਫ, ਇਹ ਬੜਾ ਸਾਡੇ ਸਮਾਜ ਦੀ ਬੜੀ, ਹੋ ਸਕਦਾ ਅਸੀਂ ਉੱਥੇ ਸੀਗੇ ਕਰਕੇ ਉਹਨਾਂ ਨੇ ਬੜਾ ਠੋਕ ਕੇ ਉਹਨੂੰ ਜਵਾਬ ਦਿੱਤਾ ਪੰਨੂ ਨੂੰ। ਤੇ ਜਿਹੜਾ 45 ਸਾਲਾਂ ਤੋਂ ਸਮਾਜ ਦੇ ਨਾਂ ਤੇ ਰੋਟੀਆਂ ਖਾ ਰਿਹਾ ਬੰਦਾ, ਬਹੁਜਨ ਸਮਾਜ ਪਾਰਟੀ ਦਾ ਪੰਜਾਬ ਦਾ ਪ੍ਰਧਾਨ, ਉਹ ਬਿਆਨ ਦਿੰਦਾ, ਪੰਨੂ ਦਾ ਨਾਂ ਨਹੀਂ ਲੈਂਦਾ। ਤੁਸੀਂ ਦੇਖ ਲਿਓ, ਕੋਈ ਵੀਡੀਓ ਚੱਕ ਲਿਓ, ਸਰਦਾਰ ਸਾਹਿਬ ਸਰਕਾਰ ਨੂੰ ਗਾਲਾਂ ਕੱਢਦਾ ਪੰਜਾਬ ਨੂੰ, ਇਹ ਰੱਖਿਆ ਨਹੀਂ ਕਰਦੇ, ਪੰਨੂ ਦਾ ਨਾਂ ਨਹੀਂ ਬੋਲਦੇ। ਜਿੱਦਣ ਸੈਕਿੰਡ ਟਾਈਮ ਫਿਲੌਰ ਹੋਇਆ, ਮੈਂ ਉੱਥੇ ਚਲੇ ਗਿਆ, ਮੈਂ ਸੜਕ ਤੇ ਧਰਨਾ ਮਾਰਿਆ। ਅਗਲੇ ਦਿਨ ਇਮਾਨ ਸਿੰਘ ਮਾਨ ਨੇ ਆਉਣਾ ਸੀ, ਇਹਨਾਂ ਨੇ ਫੋਨ ਕਰ ਕਰਕੇ ਮੈਨੂੰ ਅਰੈਸਟ ਕਰਵਾਇਆ। ਤੇ ਬੀਐਸਪੀ ਦੇ ਲੀਡਰ ਪਤਾ ਕੀ ਕਹਿੰਦੇ ਸੀ? ਕਹਿੰਦੇ ਪੰਨੂ ਦੇ ਨਾਂ ਲੈ ਕੇ ਨਹੀਂ ਨਾਰਾ ਮਾਰਨਾ। ਸਰਦਾਰ ਸਾਹਿਬ, ਕਿਸੇ ਨੂੰ ਪਾਲ ਰਹੇ ਹਾਂ ਆਪਾਂ ਘਰ ਦੇ ਵਿੱਚ, ਕਿਸੇ ਨੌਜਵਾਨ ਪੁੱਤਰ ਨੂੰ ਦੇਸੀ ਘਿਓ ਖਵਾਈ ਜਾਂਦੇ ਆ, ਦੁੱਧ ਪਿਆਉਂਦੇ ਆ, ਤਕੜਾ ਹੋਵੇ, ਘਰ ਦੀ ਰਾਖੀ ਕਰਨੀ ਆ। ਤੇ ਜਦੋਂ ਚਾਰ ਡਾਂਗਾਂ ਵਾਲੇ ਆ ਜਾਣ, ਉਹ ਕੰਧ ਟੱਪ ਕੇ ਗੁਆਂਢੀਆਂ ਨਾਲ ਜਾ ਖੜੇ, ਉਹ ਕਹਿੰਦੇ ਇਹਨਾਂ ਦੇ ਖਿਲਾਫ ਨਹੀਂ ਬੋਲਣਾ। ਬੀਐਸਪੀ ਦਾ ਇਹ ਹਾਲ ਹੋਇਆ। ਮੈਨੂੰ ਲੱਗਾ ਵੀ ਅਸੀਂ ਤਾਂ ਲਵਾਰਸ ਆ ਯਾਰ, ਅਸੀਂ ਤਾਂ ਸਾਰੇ ਹੀ ਲਵਾਰਸ ਆ। ਅੱਜ ਇਹ ਕਰ ਰਹੇ ਆ ਡਾਕਟਰ ਅੰਬੇਡਕਰ, ਸਾਡੇ ਸਾਰਿਆਂ ਲਈ ਡਾਕਟਰ ਅੰਬੇਡਕਰ ਰਹਿਬਰ ਆ। ਅੱਜ ਉਹਨੂੰ ਹੱਥ ਪਾ ਲਿਆ, ਕੱਲ੍ਹ ਨੂੰ ਇਹਨਾਂ ਨੇ ਸਾਡੇ ਮੰਦਰਾਂ 'ਚ ਪਾਉਣਾ, ਸਾਡੇ ਗੁਰਦੁਆਰੇ 'ਚ ਪਾਉਣਾ ਹੱਥ। ਉਹ ਮੇਰੇ ਕੋਲ ਹੁਣੇ ਹੀ ਆਇਆ, ਜਿਨ੍ਹਾਂ ਨੇ ਫਿਲੌਰ 'ਚ ਪਹਿਲੇ ਦਿਨ ਬੇਅਦਬੀ ਕੀਤੀ, ਉਹ ਨੂਰਪੁਰ ਦੇ ਪਿੰਡ ਨਕੋਦਰ ਦੇ ਨੇੜੇ ਉੱਥੋਂ ਦੇ ਭੱਲਿਆਂ ਦੇ ਮੁੰਡਿਆਂ ਨੇ ਕੀਤਾ।
ਉਸ ਪਿੰਡ ਦੇ ਵਿੱਚ ਮਹਾਰਿਸ਼ੀ ਵਾਲਮੀਕੀ ਜੀ ਦਾ ਬਹੁਤ ਵੱਡਾ ਮੰਦਿਰ ਹੈ, ਆਪਣੇ ਲੋਕਾਂ ਨੇ ਬਣਾਇਆ 2.5-3 ਕਨਾਲਾਂ 'ਚ। ਤੇ ਪਿਛਲੇ 4 ਸਾਲਾਂ ਤੋਂ ਉਹ ਮੰਦਿਰ ਢਾਉਣ ਲਈ, ਉੱਤੇ ਕਬਜ਼ਾ ਕਰਨ ਦੇ ਲਈ ਪਤਾ ਨਹੀਂ ਕਿੰਨਾ ਕੁ ਸਾਡੇ ਲੋਕਾਂ ਤੇ ਤਸ਼ੱਦਦ ਹੋ ਰਿਹਾ। ਉਹ ਮੇਰੀ ਵੀਡੀਓ ਦੇਖ ਕੇ ਮੇਰੇ ਕੋਲ ਆਏ। ਮੈਂ ਕੱਲ੍ਹ ਪਰਸੋਂ ਉਹਨਾਂ ਦੇ ਹੱਕ 'ਚ ਵੀਡੀਓ ਪਾਈ ਆ। ਮੈਂ ਕਿਹਾ ਆਪਾਂ ਲੜਦੇ ਹਾਂ ਤਾਂ ਕੌਮੀ ਮਸਲਾ ਆ, ਸਾਡੀ ਕੋਈ ਵੀ ਜਥੇਬੰਦੀ ਉਹਨਾਂ ਦੇ ਹੱਕ 'ਚ ਹੀ ਨਹੀਂ ਗਈ। ਪਹਿਲਾਂ ਵਾਲਮੀਕ ਮੰਦਿਰ, ਕੱਲ੍ਹ ਉਹਨਾਂ ਧੁਲੇਤੇ ਜਿਹੜਾ ਸੀ ਗੁਰੂ ਰਵਿਦਾਸ ਗੁਰਦੁਆਰਾ, ਉਹਦੀਆਂ ਕੰਧਾਂ ਢਾਤੀਆਂ। ਤੁਸੀਂ ਦੇਖੋ ਕਿੱਧਰ ਨੂੰ ਮਤਲਬ ਉਹ ਪੂਰਾ ਕਰ ਰਹੇ ਜੋ ਉਹਨਾਂ ਨੂੰ ਕਰਨਾ ਚਾਹੀਦਾ, ਤੇ ਅਸੀਂ ਲਵਾਰਸ ਬੈਠੇ। ਫਿਰ ਆਇਆ ਕਿ ਨਹੀਂ ਯਾਰ, ਜੇ ਧਾਰਮਿਕ ਤੌਰ ਤੇ ਆਪਣੇ ਲੋਕਾਂ ਨੂੰ ਜੋੜਾਂਗੇ, 1.25 ਕਰੋੜ ਲੋਕਾਂ ਨੂੰ, ਇਕੱਲੇ ਸ਼ਡਿਊਲ ਕਾਸਟ ਦੀ ਗੱਲ ਕਰ ਰਿਹਾ ਮੈਂ, BC ਦੀ ਤਾਂ ਗੱਲ ਬਾਅਦ 'ਚ ਆ ਕਰਦੇ, ਪਹਿਲਾਂ 1.25 ਕਰੋੜ ਲੋਕਾਂ ਨੂੰ ਇਹਨਾਂ ਨਾਲ ਨਜਿੱਠ ਲਈਏ, ਭਾਈ ਤੁਸੀਂ ਕੀ ਕਰਨਾ ਚਾਹੁੰਦੇ ਹੋ? ਜੇ ਧਾਰਮਿਕ ਤੌਰ ਤੇ ਸਾਡੀ ਧਰਮ ਤੇ ਜੋੜੇ ਨਹੀਂ ਸਕਦੇ ਬਈ ਸਾਡੇ ਤਾਂ, ਅਸੀਂ ਤਾਂ ਬਹੁਤ ਲੋਕ ਬਹੁਤ ਧਰਮਾਂ ਨੂੰ, ਜਿਹੜਾ ਧਰਮ ਦੁਨੀਆ ਦੇ ਵਿੱਚ ਹੈਗਾ ਸਾਡੇ ਵਿਹੜੇ ਵਾਲੇ ਉਹ ਧਰਮ ਨੂੰ ਮੰਨਦਾ ਕੋਈ ਨਾ ਕੋਈ ਨਿਕਲਿਆ ਹੋਊਗਾ, ਜਿਹੜਾ ਵੀ ਦੁਨੀਆ ਦੇ ਕਿਤੇ ਰਸਤੇ 'ਚ ਹਰੇ ਕੱਪੜੇ ਵਾਲੀ ਕਿਤੇ ਮਸਜਿਦ ਹੈ, ਸਾਡੇ ਬੰਦੇ ਉੱਥੇ ਵੀ ਖੜੇ ਮਿਲਣਗੇ,
ਜਮਾਂ ਸਹੀ ਗੱਲ, ਸਹੀ ਗੱਲ ਹੈ ਜੀ। ਸਹੀ ਗੱਲ ਹੈ।
ਠੀਕ ਹੈ ਨਾ? ਪਿੱਪਲ ਥੱਲੇ ਇੱਟਾਂ ਰੱਖ ਕੇ, ਲਾਲ ਚੁੰਨੀ ਰੱਖ ਕੇ ਦੀਵਾ ਜਗਦਾ, ਸਾਡੇ ਵਾਲਾ ਲਾਣਾ ਤਾਂ ਉੱਥੇ ਵੀ ਜੋਤ ਜਗਾ ਕੇ ਆਉਂਦਾ ਹੈ। ਮਤਲਬ ਪਤਾ ਹੀ ਨਹੀਂ, ਪਹਾੜਾਂ ਨੂੰ ਚੜੇ ਰਹਿੰਦੇ ਆ, ਲੰਮੇ ਪੈ ਪੈ ਜਾਂਦੇ ਆ। ਮੈਂ ਦੇਖਦਾ ਹੁੰਦਾ ਉੱਧਰੋਂ ਨਿਕਲਦੇ ਆ, ਲੰਮੇ ਪੈ ਪੈ ਜਾਂਦੇ ਆ। ਕਿੱਥੇ ਖੜੇ ਆ ਜਿਹੜੇ ਸਾਡੇ ਰਿਟਾਇਰ ਹੋ ਜਾਂਦੇ ਸ਼ਡਿਊਲ ਕਾਸਟ ਅਫਸਰ, ਇੱਧਰ ਦਾ ਨਹੀਂ ਪਤਾ। ਸਾਡੇ ਦੁਆਬੇ ਟ੍ਰੈਂਡ ਆ, ਜੇ ਉਹਨਾਂ ਨੂੰ ਪੁੱਛੋ ਕਿੱਦਾਂ ਅੰਕਲ ਜੀ ਅੱਜ ਕੱਲ੍ਹ ਕੀ ਕਰਦੇ ਆ, ਬਈ ਬੜੀ ਅਸੀਂ ਤਾਂ ਰੱਬ ਦੀ ਭਗਤੀ ਕਰਦੇ। ਮੈਂ ਕਿਹਾ ਕਿੱਥੇ? ਲੈ ਤੁਹਾਨੂੰ ਪਤਾ ਨਹੀਂ, ਅਸੀਂ ਤਾਂ ਬਿਆਸ ਡੇਰੇ ਤੇ ਜਾ ਕੇ ਬੈਠੇ ਆ, ਮੈਨੂੰ ਤਾਂ ਪਰਚੀਆਂ ਕੱਟਣ ਦੀ ਜ਼ਿੰਮੇਵਾਰੀ ਲਾਈ ਆ। ਮੈਂ ਕਿਹਾ ਤੁਸੀਂ ਤਾਂ ਐਕਸੀਅਨ ਰਿਟਾਇਰ ਹੋਏ ਆ, ਹੁਣ ਤੁਸੀਂ ਕੰਡਕਟਰਾਂ ਵਾਂਗੂ ਪਰਚੀਆਂ ਕੱਟਦੇ ਆ? ਨਹੀਂ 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 ਨਹੀਂ, ਬਸ ਉੱਥੇ ਜ਼ਿੰਦਗੀ ਹੁਣ ਉੱਥੇ ਲਾ ਦੇਣੀ ਆ। ਜਿਹੜੇ ਰਿਟਾਇਰ ਹੋ ਗਏ ਉਹ ਉੱਥੇ ਇਦਾਂ ਦੇ ਡੇਰਿਆਂ 'ਚ ਬੈਠੇ ਜਾ ਕੇ। ਸਮਾਜ ਕੀ ਕਰੇ ਸਮਾਜ? ਮੈਂ ਡਾਕਟਰ ਮਨਜੀਤ ਸਿੰਘ ਹੈ, ਉਹ ਫਰੀਦਕੋਟ ਬੜੀ ਦੇਰ ਰਹਿ ਗਏ, ਸਰਜਨ ਹੈ, ਉਹ ਅੱਜ ਕੱਲ੍ਹ ਅੰਮ੍ਰਿਤਸਰ ਹੈ। ਮੈਂ ਅੰਮ੍ਰਿਤਸਰ ਇੱਕ ਮੀਟਿੰਗ ਤੇ ਗਿਆ, ਉੱਥੇ ਆ ਗਏ ਮੈਨੂੰ ਮਿਲਣ ਆ ਗਏ। ਮੈਂ ਪੁੱਛਿਆ, ਮੈਂ ਕਿਹਾ ਡਾਕਟਰ ਸਾਹਿਬ ਕੀ ਬਣਦਾ, ਬਾਕੀ ਆਪਣੇ ਬੰਦਿਆਂ ਦਾ ਕੀ ਹਾਲ ਆ? ਉਹ ਹੱਸ ਪਿਆ, ਕਹਿੰਦੇ ਬੜਾ ਮਾੜਾ ਹਾਲ। ਮੈਂ ਕਿਵੇਂ? ਕਹਿੰਦਾ ਉਹ ਤਾਂ ਤਕਾਲਾ ਨੂੰ ਦਾਰੂ ਪੀ ਜਾਂਦੇ, ਕੁੰਡਾ ਲਾ ਲੈਂਦੇ, ਭੰਗੜਾ ਪਾਈ ਜਾਂਦੇ ਆ। ਕਹਿੰਦਾ ਦਰਵਾਜ਼ਾ ਜਾ ਕੇ ਖੜਕਾ ਕੇ, ਯਾਰ ਕੀ ਕਰੀਏ, ਕਹਿੰਦੇ ਕੀ ਕਰੀਏ, ਤਨਖਾਹ ਹੀ ਬੜੀ ਆਉਂਦੀ ਹੈ, 2.5-2.5 ਲੱਖ ਰੁਪਏ, 3-3 ਲੱਖ ਰੁਪਏ ਤਨਖਾਹ ਆ। ਤੁਸੀਂ ਦੇਖੋ ਜੀ ਖੜੇ ਕਿੱਥੇ, ਫਿਰ ਕੌਣ ਸੰਜੀਦਾ ਆ ਸਾਡੇ ਲਈ? ਜਿਹੜੇ ਸੰਜੀਦਾ ਹੋਣ ਦਾ ਡਰਾਮਾ ਕਰਦੇ ਆ ਉਹ ਡਾਕਟਰ ਅੰਬੇਡਕਰ ਦਾ ਨਾਮ ਵੇਚ ਲਿਆ, ਡਰਾਮੇ ਕਰ ਰਹੇ। ਜਿਹੜੇ ਦੂਜੀਆਂ ਪਾਰਟੀਆਂ 'ਚ ਸਾਡੇ ਬੰਦੇ ਬੈਠੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਤਾਂ ਬੋਲਣ ਹੀ ਨਹੀਂ ਕੋਈ ਦਿੰਦਾ, ਗਲ 'ਚ ਖਿੱਚ ਲੈਂਦੇ ਆ, ਫਿਰ ਉਹ ਤਾਂ ਬੋਲ ਹੀ ਨਹੀਂ ਸਕਦੇ। ਉਹ ਤਾਂ ਮੈਨੂੰ ਲੋਕ ਕਹਿੰਦੇ ਆ ਵੀ ਡਾਕਟਰ ਜੱਖੂ ਤੇਰੇ ਵਰਗਾ ਯਾਰ ਬੰਦਾ ਸਾਨੂੰ ਨਹੀਂ ਟੱਕਰਿਆ ਕੋਈ, ਵੀ ਤੂੰ ਤਾਂ ਯਾਰ ਤੈਨੂੰ ਲੱਗਦਾ ਨਹੀਂ ਤੈਨੂੰ ਮਾਨ ਵਾਲੇ ਪਾਰਟੀ 'ਚੋਂ ਕੱਢ ਦੇਣਗੇ? ਮੈਂ ਕਿਹਾ ਕੱਢ ਦੇਣ ਯਾਰ, ਜੇ ਮੈਂ ਆਪਣੇ ਬਾਪੂ ਦੀ ਪੱਗ ਬਚਾਉਣ ਲਈ ਲੜ ਰਿਹਾ ਤਾਂ ਮੈਂ ਜਿਨ੍ਹਾਂ ਨਾਲ ਖੜਾ ਆ ਉਹ ਕਹਿੰਦੇ ਤੂੰ ਮਾੜਾ ਕੰਮ ਕਰ ਰਿਹਾ, ਤੇ ਕੱਢ ਦੇਣ।
ਹੁਣ ਉਹੀ ਬੰਦੇ ਕਹਿੰਦੇ ਆ, ਨਹੀਂ ਤੁਹਾਨੂੰ ਮਾਨ ਸਾਹਿਬ ਨੇ ਕੱਢਣਾ ਨਹੀਂ, ਤੁਸੀਂ ਚੰਗਾ ਕੰਮ ਕਰ ਰਹੇ ਹੋ। ਤਾਂ ਆਪ ਤਿੰਨ ਚਾਰ ਵਾਰੀ ਬਿਆਨ ਦੇ ਗਏ, ਉਹ ਤਾਂ ਆਪ ਉਹ ਬੋਲ ਰਹੇ ਆ, ਤੁਹਾਨੂੰ ਕਹਿੰਦੇ ਉਹਨਾਂ ਨੇ ਕੱਢਣਾ ਨਹੀਂ। ਮੈਂ ਕਿਹਾ ਜੇ ਤਾਂ ਬਾਪੂ ਦੀ ਪੱਗ ਬਚਾਉਣੀ ਭਾਈ ਕੋਈ ਪਾਪ ਹੈ, ਫਿਰ ਕੱਢ ਦੇਵੇ ਜੇ ਨਹੀਂ ਕੱਢਣਾ ਯਾਰ, ਪਰ ਅਸੀਂ ਤਾਂ ਹੁਣ ਲੜਾਈ ਲੜਨੀ ਆ। ਸਰਦਾਰ ਸਾਹਿਬ, ਮੇਰਾ ਬੇਟਾ ਅਮਰੀਕਾ ਹੈ, 36 ਸਾਲ ਦੀ ਉਹਦੀ ਏਜ ਆ। ਉਹਦਾ ਮੈਨੂੰ ਫੋਨ ਆਇਆ ਜਦੋਂ ਮੈਂ ਪੰਨੂ ਦੇ ਖਿਲਾਫ ਬਿਆਨ ਦਿੱਤਾ। ਮੈਨੂੰ ਕਹਿੰਦਾ, ਪਾਪਾ ਤੁਸੀਂ ਸਾਨੂੰ ਨਾ ਸੁੱਖ ਦੀ ਜਿਹੜੀ ਆ ਚੈਨ ਦਾ ਸਾਹ ਲੈਣ ਨਹੀਂ ਦੇਣਾ। ਮੈਂ ਕਿਹਾ ਕਿਵੇਂ? ਕਹਿੰਦੇ ਤੁਸੀਂ ਪੰਨੂ ਨਾਲ ਪੰਗਾ ਪਾ ਲਿਆ, ਇਹ ਤਾਂ ਅਮਰੀਕਾ ਬਹੁਤ ਤਾਕਤਵਰ ਹੈ, ਜਦੋਂ ਪਤਾ ਲੱਗਾ ਕਿ ਮੈਂ ਡਾਕਟਰ ਜੱਖੂ ਦਾ ਬੇਟਾ ਹੈ, ਇਹ ਮੈਨੂੰ ਕੋਈ ਨਾ ਕੋਈ ਗੋਲੀ ਮਾਰ ਜੂਗਾ। ਮੈਂ ਫੋਨ ਬੰਦ ਕੀਤਾ। ਮੈਂ ਕਿਹਾ ਤੂੰ ਅੱਧੇ ਘੰਟੇ ਬਾਅਦ ਗੱਲ ਕਰਦਾ। ਮੈਂ ਅੱਧੇ ਘੰਟੇ ਬਾਅਦ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਯਾਰ ਗੱਲ ਸੁਣ, ਤੂੰ ਮੇਰਾ ਪੁੱਤਰ ਆ? ਕਹਿੰਦਾ ਹਾਂ। ਮੈਂ ਤੇਰਾ ਪਿਓ ਹਾਂ? ਕਹਿੰਦਾ ਹਾਂ। ਮੈਂ ਉਸ ਗੱਲ ਧਿਆਨ ਨਾਲ ਸੁਣ ਯਾਰ, ਮੈਨੂੰ 10 ਬੰਦਿਆਂ ਨੇ ਢਾਇਆ ਹੋਵੇ, ਕੋਈ ਮੇਰਾ ਗਿੱਟਾ ਤੋੜ ਰਿਹਾ, ਕੋਈ ਲੱਤ ਤੋੜ ਰਿਹਾ, ਕੋਈ ਧੌਣ ਤੋੜ ਰਿਹਾ, ਕੋਈ ਜਬਾੜਾ ਤੋੜ ਰਿਹਾ, ਕੋਈ ਸਿਰ ਤੋੜ ਰਿਹਾ, ਤੇ ਉਹਨਾਂ ਦਾ ਮੁਖੀ ਕਵੇ ਤੈਨੂੰ ਵੀ ਆਹ ਕਾਕਾ ਇੱਧਰ ਬਹਿ ਕੇ ਦੁੱਧ ਦਾ ਗਲਾਸ ਵੀ ਪੀ ਤੇ ਏਸੀ 'ਚ ਬਹਿ ਜਾ, ਤੂੰ ਬਹਿ ਜਾਏਗਾ? ਕੀ ਕਰੇਗਾ? ਕਹਿੰਦਾ ਮੈਂ ਤਾਂ ਲੜੂੰਗਾ ਉਹਨਾਂ ਨਾਲ, ਮੇਰੇ ਬਾਪ ਨੂੰ ਕੁੱਟਦੇ। ਤੇ ਫਿਰ ਮੈਂ ਕਿਹਾ ਡਾਕਟਰ ਅੰਬੇਡਕਰ ਵੀ ਮੇਰਾ ਬਾਪ ਹੈ। ਉਹਨੇ ਫੋਨ ਬੰਦ ਕਰਤਾ। ਅੱਧੇ ਘੰਟੇ ਬਾਅਦ ਉਹਦਾ ਫੋਨ ਆਇਆ, ਕਹਿੰਦਾ ਮੈਂ ਅੱਧਾ ਘੰਟਾ ਪਾਪਾ ਰੋਂਦਾ ਹੀ ਰਿਹਾ ਕਿ ਮੈਂ ਤੁਹਾਨੂੰ ਕਿਉਂ ਗਲਤ ਗੱਲ ਕਹਿਤੀ। ਮੈਨੂੰ ਕਹਿੰਦਾ ਦੱਬੀ ਰੱਖਿਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਇਹ ਹੁਣ ਲੜਾਈ ਨੂੰ ਖਿੱਚ ਕੇ ਰੱਖੋ, ਲੈ ਕੇ ਜਾਣੀ ਕਿਸੇ ਪਾਸੇ ਨੂੰ। ਮੈਂ ਕਿਹਾ ਤੁਸੀਂ ਦੇਖਿਓ ਕੀ ਬਣਦਾ। ਫਿਰ ਕੀ ਹੋਇਆ, ਅਸੀਂ ਫੈਸਲਾ ਕੀਤਾ ਕਿ ਯਾਰ ਸਮਾਜ ਨੂੰ ਧਰਮ ਦੇ ਨਾਂ ਤੇ ਨਹੀਂ ਜੋੜ ਸਕਦੇ। ਜੇ ਆਪਾਂ ਰਾਜਨੀਤਿਕ ਪਾਰਟੀ ਬਣਾਵਾਂਗੇ, ਸਮਾਜ ਨੇ ਫਿਰ ਵੀ ਨਹੀਂ ਜੁੜਨਾ। ਬੜੇ ਲੋਕਾਂ, ਕੋਈ ਕਿਸੇ ਪਾਰਟੀ, ਕੋਈ ਕਿਸੇ ਪਾਰਟੀ 'ਚ ਜੀ। ਅਸੀਂ ਕਹਾਂਗੇ ਆ ਜਾਓ, ਕਿਸੇ ਨੇ ਪਾਰਟੀ ਆਪਦੀ ਛੱਡ ਕੇ ਆਉਣਾ ਨਹੀਂ। ਉਹਨਾਂ ਕਹਿਣਾ ਮੈਂ ਤਾਂ ਇੱਧਰ ਪ੍ਰਧਾਨ ਆ, ਭਾਵੇਂ ਕੋਈ ਪੁੱਛਦਾ ਹੀ ਨਾ ਹੋਵੇ, ਪਰ ਸਾਡੇ ਬੰਦੇ ਫਿਰ ਅੜ ਜਾਂਦੇ ਜਿੱਥੇ ਅੜ ਜਾਣ। ਇਹ ਯਾਰ ਰਾਜਨੀਤੀ ਵੀ ਛੱਡੋ ਗੱਲ, ਫਿਰ ਕੀ ਕਰੀਏ, ਧਰਮ ਵੀ ਨਹੀਂ, ਧਰਮ ਨਾਲ ਵੀ ਨਹੀਂ, ਵੀ ਆਪਾਂ ਸਮਾਜਿਕ ਤੌਰ ਤੇ ਇਕੱਠੇ ਹੋਈਏ, ਸਮਾਜ ਨੂੰ ਜੋੜੀਏ, ਆਪਾਂ ਸਮਾਜਿਕ ਜਥੇਬੰਦੀ ਬਣਾਈਏ, ਆਪਾਂ ਸਮਾਜ ਨੂੰ ਜੋੜੀਏ। ਜਿੱਦਣ ਸਮਾਜ ਜੁੜ ਗਿਆ, ਸਾਡੀ 1 ਲੱਖ ਦੇ ਜਿਹੜੀ ਮੈਂਬਰਸ਼ਿਪ ਹੋ ਗਈ, ਉਦੋਂ ਬਾਅਦ ਸੋਚਾਂਗੇ ਸਿਆਸੀ ਪਾਰਟੀ ਬਣਾਉਣੀ ਕਿ ਨਹੀਂ ਬਣਾਉਣੀ। ਪਹਿਲਾਂ ਸਮਾਜ ਨੂੰ ਜੋੜੀਏ। ਫਿਰ ਕਈ ਬੰਦਿਆਂ ਨੂੰ ਤਾਂ ਅਸੀਂ ਚੋਣ ਲੜਨੀ ਜੀ, 27 ਚ ਲੜਨੀ, 29 ਚ ਲੜਨੀ। ਮੈਂ ਨਹੀਂ ਬਾਈ, ਨਾ 27 ਚ ਲੜੀਏ ਨਾ 29 ਚ ਲੜੀਏ, ਪਹਿਲਾਂ 1 ਲੱਖ ਮੈਂਬਰ ਪੂਰਾ ਕਰਨਾ। ਹੁਣ ਅਸੀਂ ਉਹਦੇ ਲਈ ਕੀ ਕਰਨ ਲੱਗੇ ਹਾਂ? ਜਦੋਂ ਸਮਾਜਿਕ ਜਥੇਬੰਦੀ ਬਣਾਉਣੀ ਹੈ, ਅਸੀਂ ਪੂਰੇ ਪੰਜਾਬ ਦੇ ਵਿੱਚੋਂ 200 ਜਿਹਦੇ ਤੇ ਮਹਿਲ ਉਸਾਰਨਾ ਚਾਹੁੰਦੇ, 200 ਸਮਾਜ ਦੇ ਵਿੱਚੋਂ ਪਿੱਲਰ ਖੜੇ ਕਰਨਾ ਚਾਹੁੰਦੇ ਹਾਂ। ਆਪਾਂ ਕੋਈ ਮਹਿਲ ਬਣਾਉਣਾ, ਪਹਿਲਾਂ ਪਿੱਲਰ ਹੀ ਖੜਦੇ ਜੀ।
ਕਿ ਮਹਿਲ ਬਣਾਉਣਾ। ਅਸੀਂ 200 ਵਿਅਕਤੀਆਂ ਦੀ ਪੂਰੇ ਪੰਜਾਬ ਚੋਂ ਚੋਣ ਕਰ ਰਹੇ ਹਾਂ ਤੇ ਜਿਹੜੀ ਜਥੇਬੰਦੀ ਬਣਾਈ, ਉਹਦਾ ਨਾਂ ਰੱਖਿਆ ਜੈ ਭੀਮ ਯੂਨਾਈਟਿਡ ਵਾਇਸ ਆਫ ਪੰਜਾਬ। ਮੈਨੂੰ ਕਹਿੰਦੇ ਤੁਸੀਂ ਇਹ ਜੈ ਭੀਮ, ਜਿਹੜੇ ਬਾਮਸੇਫ 'ਚ ਕੰਮ ਕਰਦੇ ਸੀ, ਦੋ ਸਾਥੀ ਅੜ ਗਏ, ਕਹਿੰਦੇ ਜੈ ਭੀਮ ਕਿਉਂ ਰੱਖਣਾ, ਇਹ ਤਾਂ ਰੱਖਣਾ ਨਹੀਂ, ਲੋਕਾਂ ਨੂੰ ਪਤਾ ਲੱਗ ਜਾਣਾ ਵੀ ਕਿਹਨਾਂ ਦੀ ਪਾਰਟੀ। ਮੈਂ ਕਿਹਾ ਇਹੀ ਤਾਂ ਦੱਸਣਾ, ਇਹੀ ਤਾਂ ਦੱਸਣਾ ਸੀ ਕੌਣ ਆ, ਕਿਹਨਾਂ ਦੀ ਪਾਰਟੀ ਹੈ। ਅਸੀਂ ਰੱਖਿਆ ਜੈ ਭੀਮ ਯੂਨਾਈਟਿਡ ਵਾਇਸ ਆਫ ਪੰਜਾਬ। ਫਿਰ ਕਈ ਕਹਿੰਦੇ ਤੁਸੀਂ ਲਿਖ ਲਓ ਵਾਇਸ ਆਫ ਐਸਸੀ। ਮੈਂ ਕਹਿੰਦਾ ਯਾਰ 78 ਸਾਲ ਹੋ ਗਏ ਦੇਸ਼ ਆਜ਼ਾਦ ਹੋਇਆ, ਇੰਨੇ ਸਾਡੇ ਲੀਡਰ ਬਣੇ, ਇੰਨੇ ਮੰਤਰੀ ਬਣੇ, ਇੰਨੇ ਐਮਐਲਏ ਬਣੇ, ਕਿਸੇ ਨੇ ਸ਼ਡਿਊਲ ਕਾਸਟ ਲੀਡਰ ਨੇ ਅਜੇ ਤੱਕ ਦਾਅਵਾ ਹੀ ਨਹੀਂ ਕੀਤਾ ਕਿ ਪੰਜਾਬ ਵੀ ਸਾਡਾ ਹੈ। ਕਦੀ ਦਾਅਵਾ ਕੀਤਾ ਕਿਸੇ ਨੇ? ਕਿਸੇ ਨੇ ਨਹੀਂ ਕੀਤਾ। ਮੈਂ ਕਿਹਾ ਅਸੀਂ ਕਰਨ ਲੱਗੇ ਹਾਂ ਕਿ ਪੰਜਾਬ ਸਾਡਾ ਆ, 40% ਸਾਡੀ ਪਾਪੂਲੇਸ਼ਨ ਹੈ, ਇਹ ਪੰਜਾਬ ਸਾਡਾ ਹੈ। ਅਸੀਂ ਤਾਂ ਲਿਖਿਆ ਜੈ ਭੀਮ ਯੂਨਾਈਟਿਡ, ਸਾਡੀ ਆਵਾਜ਼ ਪੰਜਾਬ ਦੀ ਆਵਾਜ਼ ਹੈ, ਜੋ 40% ਲੋਕ ਕਹਿਣਗੇ। ਅੱਜ ਅਸੀਂ ਤਾਂ 40% ਤਾਂ ਸੁੱਤੇ ਹੀ ਪਏ ਹਾਂ। ਪੰਜਾਬ ਨੂੰ ਬੁਖਾਰ ਚੜ੍ਹ ਜਾਵੇ, ਪੰਜਾਬ ਨੂੰ ਕੋਈ ਮਾਰਦਾ ਹੋਵੇ, ਪੰਜਾਬ ਨੂੰ ਕੁੱਟਦਾ ਹੋਵੇ, ਪੰਜਾਬ ਦੇ ਲੋਕ ਰੋਂਦੇ ਹੋਣ, ਸਾਡੇ ਸ਼ਡਿਊਲਡ ਕਾਸਟ ਲੀਡਰ ਬੋਲਦੇ ਹੀ ਨਹੀਂ। ਪੰਜਾਬ ਇਸ਼ੂ ਤੇ ਕੋਈ ਬੋਲਦਾ? ਕੋਈ ਨਹੀਂ ਬੋਲਦਾ। ਮੈਨੂੰ ਬਹੁਤ ਚੰਗਾ ਲੱਗਾ, ਸਰਦਾਰ ਸਾਹਿਬ ਲੱਧੜ ਸਾਹਿਬ ਬੋਲ ਕੇ ਗਏ ਪੰਜਾਬ ਇਸ਼ੂ ਤੇ, ਬਹੁਤ ਚੰਗਾ ਲੱਗਾ। ਯਾਰ ਇਹ ਪੰਜਾਬ ਇਸ਼ੂ, ਪੰਜਾਬ ਸਾਡਾ ਹੈ, ਜਿਸ ਘਰ 'ਚ ਰਹਿੰਦੇ ਅਸੀਂ ਇੱਥੇ ਨਹੀਂ ਦਾਅਵਾ ਕਰਦੇ, ਜਿਸ ਘਰ 'ਚ ਰਹਿੰਦੇ ਅਸੀਂ ਇੱਥੇ ਨਹੀਂ ਦਾਅਵਾ ਕਰਦੇ। ਅਸੀਂ ਉਹ 200 ਜਿਹੜੇ ਅੱਜ ਵੀ ਇੱਥੇ ਆਏ ਆ, ਔਰ ਇਹ ਫਖਰ ਵਾਲੀ ਗੱਲ ਆ ਤੁਹਾਡੇ ਲਈ, ਫਰੀਦਕੋਟੀਆਂ ਲਈ, ਕਿ ਅਸੀਂ ਉਸ ਜਥੇਬੰਦੀ ਦੇ ਜਿਹੜੇ ਸਰਪ੍ਰਸਤ ਆ ਉਹ ਸਰਦਾਰ ਗੁਰਦੀਪ ਸਿੰਘ ਢੁੱਡੀ ਜੀ ਨੂੰ ਲਗਾਇਆ। ਇਹ ਜੈ ਭੀਮ ਯੂਨਾਈਟਿਡ ਵਾਇਸ ਆਫ ਜਿਹੜੀ ਹੈ ਪੰਜਾਬ ਸਾਡੀ ਜਥੇਬੰਦੀ ਆ, ਉਹਦੇ ਸਰਪ੍ਰਸਤ ਨੇ। ਨੰਬਰ 1, ਅਸੀਂ 7 ਸਰਪ੍ਰਸਤ ਲਾਉਣੇ ਆ: ਮਜ਼੍ਹਬੀ ਸਿੱਖ, ਬਾਲਮੀਕ, ਰਵਿਦਾਸੀਆ, ਪੱਗ ਵਾਲਾ, ਮੋਨਾ, ਰਾਏ ਸਿੱਖ, ਬਾਜੀਗਰ ਸਿੱਖ, ਠੀਕ ਹੈ। ਅਸੀਂ ਉਹਨਾਂ ਚੋਂ ਰੈਗਰਾਂ ਚੋਂ ਵੀ ਲਾਉਣੇ ਆ, ਮਤਲਬ ਇਹ 7 ਲਾਉਣੇ ਆ ਸਰਪ੍ਰਸਤ, ਅਸੀਂ ਇਕੱਠੇ ਕਰਨੇ। ਤੇ ਕਿੰਨੀਆਂ, ਮਤਲਬ ਕਿੰਨੇ ਸਾਲਾਂ ਬਾਅਦ ਪਹਿਲੀ ਦਫਾ ਹੋਇਆ। ਹੁਣ ਦੁਆਬੇ 'ਚ ਕਿਤੇ ਬਾਲਮੀਕ ਭਾਈਚਾਰਾ ਰਹਿੰਦਾ ਨਹੀਂ? ਬਹੁਤ ਰਹਿੰਦੇ ਆ। ਸਾਡੀ ਜਥੇਬੰਦੀ ਦੇ ਵਿੱਚ ਮੋਹਰੇ ਅਸੀਂ ਆ, ਕੱਲ੍ਹ ਕਪੂਰਥਲੇ ਦਾ ਪ੍ਰਧਾਨ ਹੀ ਬਾਲਮੀਕੀ ਲਾ ਕੇ ਹਟੇ। ਸਾਡੇ ਮਜ਼੍ਹਬੀ ਸਿੱਖ ਹੈ ਨਹੀਂ ਗੇ ਦੁਆਬੇ 'ਚ, ਬਾਲਮੀਕ ਭਾਈਚਾਰਾ ਹੈ। ਮਤਲਬ ਅਸੀਂ ਜੋੜਨ ਕਿ ਜੇ ਸਾਂਝੇ ਜੇ ਇਕੱਠੇ ਸਮਾਜ ਲੈਵਲ ਤੇ ਜੁੜ ਜਾਈਏ। ਹੁਣ ਜੇ 200 ਜਿਹੜਾ ਆ, ਅਸੀਂ ਇਹਦਾ ਟ੍ਰੇਨਿੰਗ ਕੈਂਪ 6 ਤੇ 7 ਸਤੰਬਰ ਨੂੰ ਰੱਖਿਆ। ਉਧਰ ਨੂੰ ਅਸੀਂ 50 ਸੈਂਟਰਲ ਕਮੇਟੀ ਮੈਂਬਰ ਅਨਾਉਂਸ ਕਰਨੇ ਆ, 50।
ਤੇ ਬਾਕੀ ਅਸੀਂ ਕਰ ਰਹੇ ਆ 6 ਦਸੰਬਰ ਨੂੰ ਜਿਹੜਾ ਇਕੱਠ ਕਰ ਰਹੇ ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪ੍ਰੀ ਨਿਰਮਾਣ ਦਿਵਸ ਤੇ। ਅਸੀਂ 6 ਸਤੰਬਰ ਕਿਉਂ ਰੱਖਿਆ ਕੈਂਪ? 6 ਸਤੰਬਰ ਨੂੰ ਗਿਆਨੀ ਦਿੱਤ ਸਿੰਘ ਜਿਹੜੇ ਸਾਡੇ ਸਮਾਜ 'ਚ ਹੋਏ ਨੇ, ਉਹਨਾਂ ਦੀ ਵਰਸੀ ਹੈ, ਜਿਨ੍ਹਾਂ ਨੇ ਦਇਆਨੰਦ ਨੂੰ 3 ਵਾਰੀ ਹਰਾਇਆ। ਸਿੱਖ ਵਿਦਵਾਨ ਜਿਨ੍ਹਾਂ ਨੇ ਸਿੰਘ ਸਭਾ ਲਹਿਰ ਦੀ ਸ਼ੁਰੂਆਤ ਕੀਤੀ, ਉਹਨਾਂ ਨੇ, ਪ੍ਰੋਫੈਸਰ ਗੁਰਮੁਖ ਸਿੰਘ ਨੇ,
ਚਾਬੀਆਂ ਦਾ ਮੋਰਚਾ ਲਾਇਆ।
ਹਾਂਜੀ,
ਚਾਬੀਆਂ ਦਾ ਮੋਰਚਾ ਲਾਇਆ।
ਹਾਂ, ਉਹਨਾਂ ਨੇ ਲਾਇਆ, ਠੀਕ ਹੈ ਨੀ? ਮਤਲਬ ਉਹਨਾਂ ਦੀ ਦੇਣ ਆ ਜਿਹੜੀ ਅੱਜ ਸਿੱਖੀ ਕੋਈ ਬਚੀ ਹੈ। ਪਰ ਉਹਨਾਂ ਦਾ ਵਿਚਾਰਿਆਂ ਦਾ ਵੀ ਜ਼ਿੰਦਗੀ ਭਰ ਇਹ ਰਿਹਾ, ਐਡੀ ਵੱਡੀ ਦੇਣ ਆ ਪੰਥ ਨੂੰ। ਜਦੋਂ ਉਹਨਾਂ ਨੇ ਵੀ ਪ੍ਰਸ਼ਾਦ ਲੈਣਾ ਹੁੰਦਾ ਸੀ ਤਾਂ ਦਰਬਾਰ ਸਾਹਿਬ ਜੋੜੇ ਘਰ ਬਹਿਣਾ ਪੈਂਦਾ ਸੀ। ਇਹ ਵੀ ਸੱਚ ਹੈ ਨਾ। ਮਤਲਬ ਤੁਸੀਂ ਦੇਖੋ ਜੀ ਕਿੱਡੀ ਜਦੋਜਹਿਦ ਅਸੀਂ ਕਰ ਰਹੇ ਹਾਂ। ਹੁਣ ਸਾਡੇ ਲਈ ਇੱਕ ਵੱਡੀ ਖੁਸ਼ੀ ਵਾਲੀ ਗੱਲ ਹੈ, ਪਿਛਲੇ 5 ਦਿਨਾਂ ਦੀ ਡਿਵੈਲਪਮੈਂਟ ਹੈ ਕਿ ਮੇਰੇ ਕੋਲ ਇੰਪਲਾਈਜ਼ ਆਪ ਆਏ ਕਿ ਡਾਕਟਰ ਸਾਹਿਬ ਇਹਦਾ ਇੰਪਲਾਈਜ਼ ਵਿੰਗ ਬਣਾਓ। ਜਦੋਂ ਉਹਨਾਂ ਨੇ ਇਹ ਸਾਰਾ ਮੇਰਾ ਥੀਮ ਸੁਣਿਆ, ਮੇਰੇ ਕੋਲ ਆਏ ਕਿ ਇੰਪਲਾਈਜ਼ ਵਿੰਗ ਬਣਾਓ। ਅਸੀਂ ਸ਼ਾਇਦ ਕੱਲ੍ਹ ਨੂੰ ਇੰਪਲਾਈਜ਼ ਵਿੰਗ ਦੇ ਵੱਡੇ ਅਹੁਦੇਦਾਰ ਡਿਕਲੇਅਰ ਕਰ ਦਈਏ, 4 ਜਾਂ 5 ਡਿਕਲੇਅਰ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ। ਜਿਹੜੇ ਰਿਟਾਇਰਡ ਹੋ ਗਏ, ਹੁਣ ਇੰਪਲਾਈ ਵਿੰਗ 'ਚ ਗੱਲ ਆਈ, ਮੇਰੇ ਕੋਲ ਸਾਰੇ ਬੈਠੇ, ਮੈਨੂੰ ਕਹਿੰਦੇ ਇੰਪਲਾਈ ਜਿਹੜੇ ਰਿਟਾਇਰਡ ਹੋ ਗਏ ਉਹ ਨਹੀਂ ਲੈਣੇ। ਮੈਂ ਕਹਿੰਦਾ ਜਿਹੜੇ ਰਿਟਾਇਰਡ ਹੋ ਗਏ ਉਹ ਵੀ ਲੈਣੇ ਆ, ਨਹੀਂ ਤਾਂ ਇਹਨਾਂ ਡੇਰਿਆਂ ਤੇ ਬਹਿਣਾ ਜਾ ਕੇ। ਜਿਹੜੇ ਰਿਟਾਇਰਡ ਹੋ ਗਏ ਅਸੀਂ ਇੰਪਲਾਈਜ਼ ਵਿੰਗ ਦੇ ਉਹ ਵੀ ਮੈਂਬਰ ਲੈਣੇ ਆ, ਅਹੁਦੇਦਾਰ ਵੀ ਬਣਾਉਣੇ ਆ, ਨਹੀਂ ਤਾਂ ਫਿਰ ਉਹ ਬਾਬੇ ਦੀ ਬੱਲੇ ਬੱਲੇ ਹੋ ਜਾਣੀ ਹੈ। ਅਸੀਂ ਲਵਾਂਗੇ। ਹੁਣ ਸਾਡੇ ਆਉਣ ਦਾ ਮਕਸਦ ਵੀ 6 ਸਤੰਬਰ ਨੂੰ ਅਸੀਂ ਚਾਹੁੰਦੇ ਹਾਂ ਕਿ ਫਰੀਦਕੋਟ ਦੇ ਵਿੱਚੋਂ ਘੱਟੋ ਘੱਟ 15 ਸਾਥੀ 6 ਤੇ 7 ਸਤੰਬਰ 2 ਦਿਨ ਦਾ ਸਾਡਾ ਉਹ ਕੇਡਰ ਕੈਂਪ ਜਿਹੜਾ ਆ ਅਟੈਂਡ ਕਰਨ। ਹੁਣ ਲੋਕ ਪੁੱਛਦੇ ਆ ਇਹ ਕੰਮ ਬੜਾ ਵੱਡਾ ਆ, ਤੁਸੀਂ ਖਰਚਾ ਕਿੱਥੋਂ ਕਰੋਗੇ, ਤੁਹਾਡੀ ਸਪੋਰਟ ਕੌਣ ਕਰੇਗਾ? ਮੈਂ ਕਿਹਾ ਵੀ ਕਿਸੇ ਦੀ ਸਹਾਰਾ ਲੈਣਾ ਨਹੀਂ। ਕਾਂਸ਼ੀ ਰਾਮ ਜੀ ਨੇ ਸਹਾਰਾ ਲਿਆ ਸੀ, ਉਹ ਕਹਿੰਦੇ ਜੇ ਤਾਂ ਸਹਾਰਾ ਲਵਾਂਗੇ ਉਹਦਾ ਇਸ਼ਾਰਾ ਵੀ ਮੰਨਣਾ ਪੈਣਾ। ਜੇ ਅਸੀਂ ਕਿਸੇ ਦਾ ਸਹਾਰਾ ਲਵਾਂਗੇ ਉਹਦਾ ਇਸ਼ਾਰਾ ਵੀ ਮੰਨਾਂਗੇ, ਫਿਰ ਅਸੀਂ ਆਪਣੇ ਕੌਮ ਲਈ ਕੰਮ ਨਹੀਂ ਕਰ ਸਕਣਾ। ਇਹ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕੌਮ ਹੈ, ਸਾਰੀਆਂ ਐਸਸੀ ਕਾਸਟਾਂ ਤੇ ਬੀਸੀ ਕਾਸਟਾਂ, ਅਸੀਂ ਇਹਨਾਂ ਲਈ ਕੰਮ ਕਰਨਾ ਹੈ। ਅਸੀਂ ਨਹੀਂ ਸਹਾਰਾ। ਕਹਿੰਦੇ ਫਿਰ ਕਿਵੇਂ ਖਰਚਾ ਚੱਲੂਗਾ? 200 ਮੈਂਬਰ ਸੈਂਟਰਲ ਕਮੇਟੀ, ਜਿਨ੍ਹਾਂ ਦਾ ਪਹਿਲਾ ਕੰਮ ਆ ਵੀ ਹਰ ਰੋਜ਼ 50 ਰੁਪਈਏ ਤੁਸੀਂ ਫੰਡ ਭੇਜਣਾ ਹਰ ਰੋਜ਼। ਤੇ ਇੱਕ ਕਹਿੰਦਾ ਲਈ ਕਿਹੜੀ ਗੱਲ, 1500 ਹੀ ਬਣਿਆ ਸੀ, 1500 ਇੱਕ ਦਿਨ 'ਚ ਹੀ ਭੇਜ ਦਿਆ ਕਰਨਾ। ਮੈਂ ਕਹਿੰਦਾ ਸਾਨੂੰ ਨਹੀਂ ਚਾਹੀਦਾ ਇੱਕ ਦਿਨ, ਸਾਨੂੰ ਹਰ ਰੋਜ਼ ਚਾਹੀਦਾ। ਕਿਉਂ? ਜਿਨ੍ਹਾਂ ਨੇ ਸਾਈਕੋਲੋਜੀ ਨੂੰ ਜਾਣਦੇ ਆ ਕਿ ਹਰ ਰੋਜ਼ 50 ਰੁਪਏ ਪਾਉਣਗੇ ਉਹਨਾਂ ਦੀ ਜਿਹੜੀ ਤੰਦ ਆ ਉਹ ਜਥੇਬੰਦੀ ਨਾਲ ਜੁੜੀ ਰਹਿਣੀ ਆ ਕਿ ਮੈਂ ਇਹ 50 ਰੁਪਏ ਦਾ ਯੋਗਦਾਨ ਪਾਇਆ, ਮੇਰੀ ਕੌਮ ਨੂੰ ਪੰਜਾਬ 'ਚ ਰਾਜ ਭਾਗ ਕਰਨ ਵਾਲੀ ਕੌਮ ਬਣਾਉਣ ਦੇ ਲਈ, ਉਹਨਾਂ ਦੀ ਗੁਲਾਮੀ ਦਾ ਜੂਲਾ ਗਲੋਂ ਲਾਹੁਣ ਦੇ ਲਈ, ਆਪਣੇ ਸਮਾਜ ਦੇ ਹਿੱਤ ਵਿੱਚ ਮੇਰੇ ਵੱਲੋਂ ਅੱਜ 50 ਰੁਪਏ ਦਾ ਯੋਗਦਾਨ ਗਿਆ। ਆਪਾਂ ਜਾਂਦੇ ਨਾ ਧਾਰਮਿਕ ਸਥਾਨ ਤੇ, ਕਦੀ 50 ਟੇਕਦੇ, ਕਦੀ 100 ਟੇਕਦੇ ਆ। ਆਪਾਂ ਹਰ ਰੋਜ਼ ਕਿਉਂ ਜਾਂਦੇ ਆ? ਕਿ ਸਾਡੀ ਤੰਦ ਜੁੜੀ ਰਹੇ। 50 ਰੁਪਏ ਅਸੀਂ ਇਸ ਤਰੀਕੇ ਨਾਲ ਲੈਣਾ ਚਾਹੁੰਦੇ ਹਾਂ। ਕੋਈ ਤਾਂ ਨਹੀਂ ਜਾਂਦਾ ਕਿ ਮੈਂ ਬਾਬਾ ਜੀ ਮਹੀਨਾ ਭਰ ਨਹੀਂ ਆਉਣਾ, ਆਹ ਲਓ ਜੀ ਮੈਂ ਰੋਜ਼ 100 ਪਾਉਂਦਾ ਜਾਂ 3000 ਅੱਜੇ ਪਾ ਚੱਲਿਆ, ਮੇਰੇ ਮਹੀਨੇ ਦੀ ਹਾਜ਼ਰੀ ਲਾ ਲਿਓ। ਉਹ ਤਾਂ ਰੱਬ ਵੀ ਨਹੀਂ ਹਾਜ਼ਰੀ ਲਾਉਂਦਾ, ਆਪਾਂ ਤਾਂ ਕੀ ਚੀਜ਼ ਹੈ। ਬੰਦਾ ਜਥੇਬੰਦੀ ਨਾਲ ਟੁੱਟ ਜਾਂਦਾ ਆ। ਹੁਣ ਜੇ 10,000 ਰੁਪਏ ਸਾਨੂੰ ਰੋਜ਼ ਆਉਂਦਾ ਤੇ ਅਸੀਂ ਪੂਰੇ ਪੰਜਾਬ 'ਚ ਕੰਮ ਚਲਾ ਦੇਣਾ। ਇੱਕ ਗੱਲ। ਦੂਜਾ, ਹੁਣ ਕਰਨਾ ਕੀ ਹੈ 200 ਬੰਦੇ ਨੇ? 6 ਸਤੰਬਰ ਤੋਂ ਬਾਅਦ 6 ਦਸੰਬਰ ਆਉਣੀ 3 ਮਹੀਨੇ ਬਾਅਦ। ਹੁਣ 3 ਮਹੀਨੇ ਬਾਅਦ ਅਸੀਂ ਟੀਚਾ ਰੱਖ ਲਿਆ ਵੀ 3 ਮਹੀਨਿਆਂ ਦੇ ਵਿੱਚ ਹੁਣ ਜਿਹੜਾ ਅਸੀਂ 50 ਬੰਦੇ ਲਾ ਰਹੇ ਹਾਂ ਇਸ ਵਾਰੀ 6 ਨੂੰ, ਉਹਨਾਂ ਦੀ ਇੱਕੋ ਹੀ ਡਿਊਟੀ ਆ ਜੀ, ਤੁਸੀਂ 4 ਪਰਿਵਾਰ ਜੋੜਨੇ ਆ ਮਹੀਨੇ 'ਚ। ਇੱਕ ਬੰਦੇ ਨੇ ਮਹੀਨੇ 'ਚ 4 ਪਰਿਵਾਰ ਸਾਡੇ ਨਾਲ ਜੋੜਨੇ ਆ। ਪਰਿਵਾਰ ਜੁੜੇ ਕਿੱਦਾਂ ਸਮਝਾਂਗੇ ਅਸੀਂ? ਲਾਈ ਐਵਰੇਜ ਕਿ 4 ਬੰਦੇ ਤਾਂ ਹੁੰਦੇ ਹੀ ਆ ਪਰਿਵਾਰ ਦੇ ਵਿੱਚ। ਜੇ ਕੋਈ ਸਾਡੀ ਜਥੇਬੰਦੀ ਦਾ ਸੈਂਟਰਲ ਕਮੇਟੀ ਮੈਂਬਰ ਆ, ਮੰਨ ਲੈਂਦੇ ਆ, ਅਸੀਂ ਇਹਨਾਂ ਨੂੰ ਲਾ ਦਿੰਦੇ ਆ, ਇਹ ਰੋਜ਼ ਦੇ 50 ਰੁਪਏ ਭੇਜੀ ਜਾਂਦੇ ਆ। ਕੋਈ ਗੱਲ ਜਦੋਂ ਵੋਟਾਂ ਆਉਂਦੀਆਂ ਕਈ ਵਾਰੀ ਆਪਾਂ ਕਹਿੰਦੇ ਬੰਦਾ ਨਾ ਤੁਹਾਡੇ ਨਾਲ ਤੁਰਾ ਫਿਰਦਾ ਯਾਰ, ਤੁਹਾਡਾ ਟੱਬਰ ਕਿਤੇ ਹੋਰ ਹੀ ਪਾਸੇ ਤੁਰਾ ਫਿਰਦਾ। ਬੜੀ ਥਾਵਾਂ ਤੇ ਸਾਡੇ ਨਾਲ ਹੁੰਦੀ ਰਹਿੰਦੀ ਇੱਦਾਂ, ਇਹ ਕਿ ਇੱਦਾਂ ਨਹੀਂ ਹੋਣ ਦੇਣੀ। ਇੱਕ ਪਰਿਵਾਰ ਜਿਹੜਾ ਸਾਡਾ ਸੈਂਟਰਲ ਕਮੇਟੀ ਮੈਂਬਰ, ਉਹਦਾ ਪਰਿਵਾਰ ਵੀ ਗਿਣਿਆ ਜਾਣਾ। ਹੁਣ ਗਿਣਤੀ ਕਿੱਦਾਂ ਹੋਣੀ ਹੈ? ਜਿਹੜੇ ਸਾਡੇ ਮੈਂਬਰ ਬਣਦੇ ਉਹਨਾਂ ਨੇ 1 ਰੁਪਈਆ ਰੋਜ਼ ਭੇਜਣਾ ਜਥੇਬੰਦੀ, ਉਹਨਾਂ ਦੀ ਸਾਰਾ 1 ਰੁਪਈਏ ਨਾਲ ਚੱਲਣੀ। 24 ਘੰਟਿਆਂ 'ਚ ਅਸੀਂ ਪਰਿਵਾਰ ਤੋਂ 1 ਰੁਪਈਆ ਚਾਹੁੰਦੇ ਹਾਂ, ਪਰਿਵਾਰ ਦੇ ਇੱਕ ਮੈਂਬਰ ਤੋਂ। 4 ਮੈਂਬਰ ਆ ਤੇ 4 ਰੁਪਈਏ। ਮੈਂ ਬਰਨਾਲੇ ਮੀਟਿੰਗ ਕੀਤੀ, ਨਰੇਗਾ ਵਾਲੀਆਂ ਬੀਬੀਆਂ ਸੀ, 200 ਬੀਬੀਆਂ ਬੈਠੀਆਂ। ਉਹ ਮੈਨੂੰ ਮੈਂ ਕਹਿ ਬੈਠਾ, ਬੀਬੀ ਤੁਹਾਡਾ ਔਖਾ ਨਹੀਂ ਹੋ ਜਾਊਗਾ ਰੋਜ਼ 1 ਰੁਪਈਆ ਭੇਜਣਾ? ਉਹ ਕਹਿੰਦੇ ਡਾਕਟਰ ਸਾਹਿਬ ਆਹ ਜਿਹੜੀਆਂ ਗੱਲਾਂ ਤੁਸੀਂ ਦੱਸ ਕੇ ਚੱਲੇ ਆ, ਅਸੀਂ ਭਾਵੇਂ ਨਰੇਗਾ 'ਚ ਕੰਮ ਕਰਦੀਆਂ ਪਰ ਸਾਡੇ ਪਰਿਵਾਰ 5 ਜੀ ਆ, 5 ਰੁਪਏ ਰੋਜ਼ ਆਇਆ ਕਰਨਗੇ। ਤੁਸੀਂ ਕੰਮ ਵੱਡਾ ਕਰਨ ਲੱਗੇ ਆ, ਤੁਸੀਂ ਸਾਨੂੰ ਕੋਈ ਲਾਰਾ ਲਾ ਕੇ ਥੋੜ੍ਹੀ ਚੱਲੇ ਆ। ਤੇ ਅਸੀਂ ਟੀਚਾ ਰੱਖਿਆ 6 ਦਸੰਬਰ 2026 ਨੂੰ ਡਾਕਟਰ ਅੰਬੇਡਕਰ ਜੀ ਦੇ ਪ੍ਰੀਨਿਰਮਾਣ ਦਿਵਸ ਤੇ ਅਸੀਂ ਫੰਕਸ਼ਨ ਕਰਨਾ, ਉਹਦੇ 'ਚ 40,000 ਬੰਦਾ ਇਕੱਠਾ ਕਰਨਾ। ਉਹ ਸਾਡਾ ਪਹਿਲਾ ਲਿਟਮਸ ਟੈਸਟ ਹੈ। ਇਟ ਮੀਨ ਕਿ ਅਸੀਂ 40,000 ਵਰਕਰ ਆ ਜਿਹੜਾ ਅਗਲਾ 6 ਦਸੰਬਰ ਨਹੀਂ, ਅਗਲਾ 26 ਦਾ 6 ਦਸੰਬਰ, ਜਿੱਦਣ ਅਸੀਂ ਇਹ 40,000 ਦਾ ਇਕੱਠ ਕਰ ਗਏ, ਉਹਨਾਂ ਬੰਦਿਆਂ ਦਾ ਜਿਹੜੇ 1 ਰੁਪਈਆ ਰੋਜ਼ ਪਾਰਟੀ ਨੂੰ ਭੇਜ ਰਹੇ ਆ ਪਿਛਲੇ 6 ਮਹੀਨਿਆਂ ਤੋਂ, ਤਾਂ ਫਿਰ ਸਾਡਾ ਸਮਾਜ ਜਿਹੜਾ ਆ, ਆਪਾਂ ਇਟ ਮੀਨ ਕਿ ਆਪਾਂ ਇਕੱਠੇ ਹੋਣ ਵੱਲ ਵਧ ਰਹੇ ਹਾਂ, ਤਾਂ ਪੰਜਾਬ ਦੀ ਸਿਆਸਤ 'ਚ ਉਸ ਇੱਕ ਪਹਿਲੇ ਇਕੱਠ ਤੋਂ ਹੀ ਤਰਥੱਲੀ ਮੱਚ ਜਾਣੀ ਹੈ। ਸਭ ਤੋਂ ਵੱਧ ਤਕਲੀਫ ਕਿਹਨੂੰ ਹੋਣੀ ਆ? ਜਿਨ੍ਹਾਂ ਦੀ ਸੇਲ ਘਟਣੀ ਆ, 35-65 ਵਾਲਿਆਂ ਨੂੰ। ਉਹ ਕੋਈ ਲੋਕਲ ਜਥੇਬੰਦੀ ਵਾਲੇ ਵੀ ਹੋ ਸਕਦੇ ਆ ਤੇ ਉਹ ਬਹੁਜਨ ਦੀ ਗੱਲ ਕਰਨ ਵਾਲੇ ਵੀ ਹੋ ਸਕਦੇ ਆ। ਸਭ ਤੋਂ ਵੱਡੀ ਤਕਲੀਫ ਉਹਨਾਂ ਨੂੰ ਹੋਣੀ ਆ ਵੀ ਯਾਰ ਇਹ ਤਾਂ ਸਾਡੀ ਬੀਐਸਪੀ ਨੂੰ ਖੋਰਾ ਲਾਉਣ ਲੱਗੇ ਆ। ਹੁਣ ਕਿੰਨਾ ਚਿਰ ਦੇਖੀ ਚੱਲੀਏ? 45 ਸਾਲ ਹੋ ਗਏ। ਸਰਦਾਰ ਸਾਹਿਬ, ਮੱਝ ਰੱਖ ਲਈਏ ਨਾ ਘਰ, ਜੇ 5 ਸਾਲ ਦੁੱਧ ਨਾ ਦੇਵੇ, ਆਪਾਂ ਡੰਗਰਾਂ ਵਾਲਿਆਂ ਨੂੰ ਵੇਚ ਦਿੰਦੇ ਹਾਂ। ਯਾਰ ਫੰਡਰ ਨੂੰ ਕਿੰਨਾ ਚਿਰ ਪੱਠੇ ਪਾਈ ਚੱਲੀਏ? ਕਿੰਨਾ ਚਿਰ ਪਾਈ? ਸਾਡੀ ਕੋਈ ਸੇਵਾ ਹੀ ਥੋੜ੍ਹੀ ਕਮੀ ਰਹੀ ਸਮਾਜ ਦੀ। ਫੰਡ ਵੀ ਦਿੰਦੇ ਆ, ਅੱਜ ਭੈਣ ਜੀ ਦਾ ਜਨਮ ਦਿਨ ਆ ਗਿਆ, ਕਰੋੜ ਰੁਪਈਆ ਭੇਜਣਾ ਆ, ਹੋਰ ਕਿਸੇ ਦਾ ਆ ਗਿਆ ਉੱਥੇ ਭੇਜੋ, ਰੈਲੀ ਆ ਗਈ ਆ, ਇਕੱਠ ਕਰਨਾ ਉਹ ਵੀ ਇਕੱਠ ਕਰਤਾ। ਇੰਨਾ ਕੁਝ ਕਰਨ ਤੋਂ ਬਾਅਦ ਜੇ ਰਿਜ਼ਲਟ ਨਹੀਂ ਆਉਂਦਾ, 35-65 ਦੀ ਲੀਡਰਸ਼ਿਪ ਦੇ ਕਾਰਨ ਨਹੀਂ ਆਉਂਦਾ, ਤਾਂ ਫਿਰ ਸਮਾਜ ਨੇ ਕੁਛ ਤਾਂ ਸੋਚਣਾ ਹੀ, ਸਮਾਜ ਨੇ ਕੁਛ ਤਾਂ ਸੋਚਣਾ ਹੀ ਹੈ ਜੀ। ਜਿਨ੍ਹਾਂ ਦੇ ਚੌਂਕੀਦਾਰ ਰੱਖਿਆ ਦੁਕਾਨ 'ਚ ਚੋਰੀ ਹੋ ਜਵੇ, ਬੰਦਾ ਪਹਿਲਾਂ ਕੀ ਕੰਮ ਕਰਦਾ? ਚੌਂਕੀਦਾਰ ਬਦਲਦਾ, ਬਦਲਦਾ ਜੀ। ਫਿਰ ਸਾਡਾ ਸਮਾਜ ਕਿਉਂ ਨਹੀਂ ਬਦਲ ਸਕਦਾ? ਮਤਲਬ ਬੜੀ ਲੌਜਿਕ ਨਾਲ। ਉੱਥੇ ਮੇਰੇ ਕੋਲ ਦੁਆਬੇ 'ਚ ਤਾਂ ਬਹੁਤ ਹੈ ਨਾ, ਉੱਥੇ ਬੀਐਸਪੀ ਵਾਲੇ ਜ਼ਿਆਦਾ, ਉਹਨਾਂ ਨੂੰ ਬਹੁਤੇ ਮੇਰੇ ਹੀ ਕੇਡਰ ਕੈਂਪ ਨਾਲ ਤਿਆਰ ਹੋਏ ਆ। ਉਹ ਫਿਰ ਮੇਰੇ ਕੋਲ ਆ ਜਾਂਦੇ ਆ ਗਾਹੇ ਬਗਾਹੇ, ਫਿਰ ਉਹਨੂੰ ਸਵਾਲ ਕਰਦੇ ਆ, ਫਿਰ ਬੜੇ ਸੈਟੀਸਫਾਈਡ ਹੋ ਕੇ ਜਾਂਦੇ। ਫਿਰ ਕਹਿੰਦੇ ਡਾਕਟਰ ਸਾਹਿਬ ਕੋਈ ਨਹੀਂ, ਤੁਸੀਂ ਦੱਬੀ ਚਲੋ, ਆਉਣਾ ਅਸੀਂ ਤੁਹਾਡੇ ਨਾਲ ਹੀ ਆ, ਵੀ ਗੱਲ ਤਾਂ ਤੁਹਾਡੀ ਠੀਕ ਹੈ। ਮੇਰਾ ਮਤਲਬ ਕਹਿਣ ਦਾ ਕਿ ਸਾਡੇ ਆਉਣ ਦਾ ਮਕਸਦ ਇਹ ਹੈ, ਇੱਕ ਤਾਂ ਅਸੀਂ ਚਾਹੁੰਦੇ 6 ਤੇ 7 ਸਤੰਬਰ 2 ਦਿਨ ਮੰਗਦੇ ਤੁਹਾਡੇ ਤੋਂ, 365 ਦਿਨ ਸਾਲ 'ਚ ਆ। ਜੇ ਆਪਾਂ ਚੰਗੀ ਸ਼ੁਰੂਆਤ ਕਰਨੀ, ਜਿਹੜੀ ਆਪਾਂ ਸਾਰੇ ਮਹਿਸੂਸ ਕਰਦੇ ਆ ਕਿ ਆਪਣਾ ਸਮਾਜ ਇਕੱਠਾ ਹੋਣਾ ਚਾਹੀਦਾ, ਆਪਾਂ ਸਾਰੇ ਮਹਿਸੂਸ ਕਰਦੇ ਆ, ਤਾਂ ਫਿਰ ਤੁਸੀਂ ਇਸ ਤੋਂ ਸਾਨੂੰ 2 ਦਿਨ ਜ਼ਰੂਰ ਦਿਓ। 6 ਤੇ 7 ਰਹਿਣ ਦਾ ਸਾਡਾ ਪ੍ਰਬੰਧ ਹੋਊਗਾ। 6 ਤਰੀਕ ਨੂੰ 11 ਵਜੇ ਸ਼ੁਰੂ ਹੋ ਜਾਣਾ। ਤੁਹਾਨੂੰ ਇੱਕ ਇੱਕ ਗੱਲ ਦੀ ਕਲੈਰਿਟੀ ਦੇ ਦਾਂ। ਆਹ ਸਾਡਾ ਰੋਡ ਮੈਪ ਆ। 2 ਦਿਨ ਦੇ ਵਿੱਚ ਅਸੀਂ ਬਹੁਤ ਕੁਝ ਡਿਸਕਸ ਕਰਨਾ। ਕਈ ਵਾਰੀ ਕੁਐਸਚਨ ਹੁੰਦੇ ਆ ਕਰਨ ਦੇ, ਉਹਦਾ ਜਵਾਬ ਵੀ ਲਈ ਵੀ ਸੈਸ਼ਨ ਰੱਖਿਆ ਹੋਇਆ ਜਿਹਦੇ 'ਚ ਕਰਨਾ ਆ। ਤੇ ਅਸੀਂ ਇਹ ਪੱਕਾ ਪੱਕਾ ਤੈਅ ਆ ਕਿ ਜਿਹੜੀ ਅਖੌਤੀ ਉੱਚ ਜਾਤੀ ਦਾ ਬੰਦਾ ਉਹ ਸਾਡਾ ਮੈਂਬਰ ਨਹੀਂ ਹੋਊਗਾ, ਨਾ ਉਹ ਤੋਂ ਫੰਡ ਲਿਆ ਜਾਊ। ਇਹ ਬੜਾ ਸਪਸ਼ਟ ਰੱਖਿਆ ਸੀ। ਫੰਡ ਜੇ ਆਊਗਾ ਤਾਂ ਐਸਸੀਬੀਸੀ ਦਾ ਆਊਗਾ, ਮੈਂਬਰ ਬਣੂਗਾ ਤਾਂ ਐਸਸੀਬੀਸੀ। ਚਾਹੇ ਇਸ ਮਾਮਲੇ 'ਚ ਮੈਨੂੰ ਤੁਸੀਂ ਆਰਥੋਡਾਕਸ ਸਮਝ ਲਓ, ਕਿਉਂਕਿ ਸਾਡਾ ਬੜਾ ਬਿਟਰ ਇਹ ਹੈਗਾ ਐਕਸਪੀਰੀਅੰਸ ਇਸ ਮਾਮਲੇ ਦੇ ਵਿੱਚ। ਜੇ ਅਸੀਂ ਬੈਠੇ ਹਾਂ, 500 ਬੰਦਾ ਬੈਠਾ, ਜੇ ਇੱਕ ਜੱਟ ਆ ਗਿਆ, ਉਹਨੇ ਬਰਾਬਰ ਕੁਰਸੀ, ਪਹਿਲਾਂ ਕੁਰਸੀ ਉਹਨੂੰ, ਤੇ ਸਾਡੇ 50 ਬੰਦਿਆਂ ਨੇ ਉੱਠ ਕੇ ਖੜ੍ਹ ਜਾਣਾ, ਚੱਕੋ ਕੁਰਸੀ ਬੈਠੋ।
ਮੈਂ ਬਠਿੰਡੇ ਮਾਨਸੇ ਨਾ, ਮੈਂ ਕੋਈ ਪਿੰਡ ਨਹੀਂ ਛੱਡਿਆ ਆਪਣੇ ਘਰਾਂ ਦਾ ਜਿੱਥੇ ਬਠਿੰਡਾ ਮਾਨਸਾ ਮੈਂ ਕੰਮ ਕਰਦਾ, ਜਿੱਥੇ ਮੈਂ ਨਹੀਂ ਗਿਆ ਹੋਵਾਂ। ਮੈਂ ਹਾਲ ਦੇਖਿਆ ਉੱਥੋਂ। ਮੈਨੂੰ ਤਾਂ ਪਤਾ ਹੀ ਉੱਥੇ ਆ ਕੇ ਲੱਗਾ ਕਿ ਜੱਟ ਨੂੰ ਚਾਚਾ ਕਹਿੰਦੇ ਆ। ਮੈਨੂੰ ਤਾਂ ਪਤਾ ਹੀ ਉੱਥੇ ਲੱਗਾ ਜੇ ਨਾਨਕਾ ਛੱਕ ਲੈ ਕੇ ਜਾਣਾ ਤਾਂ ਉਹ ਜਦੋਂ ਭਾਈਚਾਰੇ ਨੂੰ ਸਾਦੇ, ਉੱਥੇ ਜੱਟ ਦੀ ਕੁਰਸੀ ਰਹਿੰਦੀ ਹੈ। ਜਿਹੜੇ ਜੱਟ ਨਾਲ ਉਹ ਗੋਹਾ ਕੂੜਾ ਚੱਕਦੇ ਆ, ਉਹ ਆ ਕੇ ਉੱਥੇ ਬਹਿੰਦਾ ਜੀ, ਫੇਰ ਗੱਲ ਸ਼ੁਰੂ ਹੁੰਦੀ, ਨਹੀਂ ਤਾਂ ਗੱਲ ਨਹੀਂ ਸ਼ੁਰੂ ਹੁੰਦੀ। ਹਾਂ, ਨਹੀਂ ਤਾਂ ਗੱਲ ਨਹੀਂ ਸ਼ੁਰੂ ਹੁੰਦੀ। ਮੈਂ ਕਹਾਂ ਸਾਡੇ ਵੱਲਾਂ ਦਾ ਆ ਕੇ ਦੇਖੋ ਯਾਰ, ਇਹ ਗੱਲਾਂ ਤਾਂ ਅਸੀਂ 100 ਸਾਲ ਤੋਂ ਹੀ ਸਾਡੇ ਤੋਂ ਪਿੱਛੇ ਤੁਰੇ ਫਿਰਦੇ ਆ। ਸਾਡੇ ਤਾਂ ਜੇ ਵਿਆਹ 'ਚ ਕੋਈ ਜੱਟ ਨੂੰ ਸੱਦ ਲਵੇ ਤਾਂ ਚਮਾਰ ਲੜ ਪੈਂਦੇ ਉਹਨਾਂ, ਇਹ ਸਾ ਚਮਚੀ ਮਾਰਦਾ ਤੂੰ, ਤੈਨੂੰ ਸੱਦਿਆ ਸੀ ਉਹਨੇ? ਕਹਿੰਦੇ ਤੈਨੂੰ ਸੱਦਿਆ ਸੀ। ਇੱਥੇ ਤਾਂ ਹਰ ਜੱਟ ਚਾਚਾ ਆ, ਸਾਡੇ ਕੋਈ ਨਹੀਂ ਕਹਿੰਦਾ, ਨਾਂ ਲੈ ਕੇ ਬੁਲਾਉਂਦੇ ਆ। ਉਹ ਕਹਿੰਦੇ ਨਾਂ ਕੀ ਲੈ ਕੇ ਬੁਲਾਉਂਦੇ ਆ ਜੇ ਕੋਈ ਔਖਾ ਜਾਵੇ? ਕਹਿੰਦੇ ਤੇਰੇ ਮੁੰਡੇ ਮੇਰੇ ਭਾਪੇ ਦਾ ਨਾਂ ਲੈਂਦੇ ਸੀ ਤੇ ਮੈਂ ਉਹਦੇ ਉਹਦੇ ਭਾਪੇ ਦਾ ਮੈਂ ਨਾਂ ਲੈ ਲੈਣਾ, ਇਸ ਕਰਕੇ ਤੂੰ ਸਾਡੇ ਲਈ ਬਚਨ ਹੀ ਆ ਜਾਂ ਬਚਨ ਸਿੰਘ ਆ। ਸਾਡੇ ਤਾਂ ਇਦਾਂ ਸਿਸਟਮ ਚੱਲਦਾ ਹੈ, ਸਾਡੇ ਚੱਲਦਾ। ਇਸ ਕਰਕੇ ਬੜਾ ਕੁਝ ਜਿਹੜਾ ਹਲੇ ਕਰਨ ਵਾਲਾ ਆ। ਮਤਲਬ ਮੈਂ ਆਪਣਾ ਮਕਸਦ ਦੱਸਿਆ ਆਉਣ ਦਾ, ਅਸੀਂ ਜਥੇਬੰਦੀ ਬਣਾਈ, ਕਿਉਂ ਬਣਾਈ? ਵੀ ਯਾਰ ਲੜਾਂਗੇ, ਕਿਸੇ ਦੀ ਕੀ ਜ਼ਰੂਰਤ ਹੈ ਸਾਡੇ ਪੇ ਦੀ ਹੱਥ ਨੂੰ ਪੱਗ ਨੂੰ ਹੱਥ ਪਾਵੇ।